ਪਾਤੜਾਂ ਸ਼ਹਿਰ ਆਪਾਂ ਨੂੰ ਪੈਂਦਾ ਵੀਰ ਜੀ ਤੇਰਾਂ ਸਾਢੇ ਤੇਰਾਂ ਕਿਲੋਮੀਟਰ। ਜੇ ਆਪਾਂ ਪਰਾਂ ਪਰਲੀ ਹਰਿਆਊ ਖੁਰਦ ਦਿਓਗੜ ਨੂੰ ਜਾਂਦੇ ਹਾਂ, ਫਿਰ ਪੈਂਦਾ ਆਪਾਂ ਨੂੰ ਸਾਢੇ ਅੱਠ ਨੌ ਕਿਲੋਮੀਟਰ। ਖਾਨੇ ਵਾਲੀ ਸਾਈਡ ਬਈ ਪੈਂਦਾ ਆਪਾਂ ਨੂੰ ਤੇਰਾਂ ਸਾਢੇ ਤੇਰਾਂ ਕਿਲੋਮੀਟਰ, ਤਿੰਨ ਸਾਢੇ ਤਿੰਨ ਕਿਲੋਮੀਟਰ ਦਾ ਫਰਕ ਹੈ ਵੀਰ ਜੀ। ਉਹਨਾਂ ਕੇ ਰਸਤਾ ਸਾਫ਼ ਹੈ ਇਹ। ਖਾਨੇਵਾਲ ਰਹਿ ਗਿਆ ਇੱਕ ਕਿਲੋਮੀਟਰ ਮਿੱਤਰੋ। ਕੰਬਾਈਨਾਂ ਚੱਲ ਪਈਆਂ ਟਾਮੀਆਂ ਟਾਮੀਆਂ ਮੇਰੇ ਪਿੰਡ ਬਾਈ। ਜੀਰੀਆਂ ਦਾ ਝਾੜ ਐਤਕੀ ਠੱਪ ਹੈ। ਜੀਰੀਆਂ ਨਿਕਲ ਰਹੀਆਂ ਮਿੱਤਰੋ ਪੰਜਾਹ ਤੋਂ ਲੈ ਕੇ ਸੱਤਰ ਤੱਕ ਐਂਡ। ਘੱਟ ਤੋਂ ਘੱਟ ਨਿਕਲ ਰਹੀ ਹੈ ਜੀਰੀ ਚਾਲੀ ਮਣ, ਵੱਧ ਤੋਂ ਵੱਧ ਨਿਕਲ ਰਹੀ ਹੈ ਜੀਰੀ ਸੱਤਰ ਮਣ। ਝਾੜ ਐਤਕੀ ਡਾਊਨ ਹੈ ਮਿੱਤਰੋ। ਖਾਨੇਵਾਲ ਪਿੰਡ ਕੇ ਵਿੱਚੋਂ ਡੇਰਾ ਹੈ ਬਈ, ਆ ਬਸਤੀ ਪਾਟੀ ਹੋਈ ਹੈ ਪਿੰਡ ਕੇ ਵਿੱਚੋਂ ਹੀ ਹੈ, ਖਾਨੇਵਾਲ ਦਾ ਹੀ ਹੈ, ਥੋੜਾ ਪਿੱਛੇ ਹਟਵਾਂ ਡੇਰਾ ਹੈ। ਜੁੜੇ ਰਹੋ ਵੀਡੀਓ ਨਾਲ ਮਿੱਤਰ ਪਿਆਰਿਓ, ਤੁਹਾਨੂੰ ਸਾਰੇ ਰਸਤੇ ਦੇ ਦਰਸ਼ਨ ਕਰਾਉਂਦਾ ਜਾਊਂਗਾ। ਮੇਰੇ ਪਿੰਡ ਕੇ ਬੰਦੇ ਬੜੇ ਖੁਸ਼ ਤਬੀਅਤ ਬੰਦੇ ਆ ਬਾਈ, ਹਰ ਟਾਈਮ ਬਾਗੋ ਬਾਗ ਰਹਿਣ ਵਾਲੇ ਦੇਸੀ ਬੰਦੇ ਆ, ਮਲਵਈ ਬੰਦੇ ਆ ਸਾਰੇ। ਆਪਣੇ ਕੰਮ ਤਾਂ ਹੀ ਧਿਆਨ ਹੈ ਮਿੱਤਰੋ, ਭਿਆਨਕ ਨਸ਼ਾ ਕੋਈ ਪਿੰਡ 'ਚ ਕਰਦਾ ਨਹੀਂ। ਕਰੋ ਦੋਸਤੋ ਦਰਸ਼ਨ, ਆਪਾਂ ਪਹੁੰਚ ਗਏ ਪਿੰਡ ਖਾਨੇਵਾਲ। ਬੱਸ ਸਟੈਂਡ ਆ ਗਿਆ ਬਈ ਖਾਨੇਵਾਲ ਦਾ। ਕਰੋ ਦਰਸ਼ਨ ਬਈ ਖਾਨੇਵਾਲ ਪਿੰਡ ਦਾ ਬੱਸ ਸਟੈਂਡ। ਐਤਕੀ ਨਾ ਬਈ ਇੰਨੇ ਮੰਦੇ ਹਾਲ ਹੈ ਨਾ ਜੀਰੀ ਕੇ। ਮੇਰੇ ਪਿੰਡ ਦਾ ਖੜਿਆ ਗੱਡੀ ਵਾਲਾ ਜੱਗੀ, ਜੀਰੀ ਕੇ ਗੇੜੇ ਵੀ ਇਹ ਗੱਡੀਆਂ ਚਲਾਉਣ ਲੱਗੇ, ਕਿਉਂ ਟਰਾਲੀਆਂ ਤਾਂ ਭਰਦੀਆਂ ਨਹੀਂ ਹੁਣ, ਗੱਡੀਆਂ 'ਚ ਆ ਜਾ ਜੀਰੀ ਬਈ, ਕਿੱਲੇ ਕੀ ਜੀਰੀ ਅਗਲਾ ਪਾਂਦੀ ਪਾਰ ਜਾ। ਦੇਖੋ, ਕਰੋ ਦਰਸ਼ਨ। ਜੇ ਤੁਹਾਨੂੰ ਮੰਡੀ 'ਚ ਦਿਖਾਵਾਂ ਨਾ, ਮੰਡੀ 'ਚ ਨਿਰੇ ਛੋਟੇ ਛੋਟੇ ਹਾਥੀ, ਪਿਕਅਪ ਗੱਡੀ ਸਾਰੀਆਂ ਹੀ ਇਹ ਚੱਲ ਰਹੀਆਂ। ਦੇਖੋ ਮਿੱਤਰੋ ਖਾਨੇਵਾਲ ਪਿੰਡ, ਬਹੁਤ ਤੇਜ਼ ਨੇ ਗੱਡੀਆਂ ਵਾਲੇ ਵੀ, ਰੇਤੀ ਰੇਤਾ ਪਾ ਗਿਆ ਉੱਪਰ।
ਆ ਗਿਆ ਬਾਈ ਪੁਲ ਖਾਨੇਵਾਲ ਦਾ। ਆ ਨਹਿਰ ਆ ਰਹੀ ਹੈ ਪਟਿਆਲੇ ਵਾਲੀ ਸਾਈਡ ਤੋਂ, ਇੱਧਰ ਜਾ ਰਹੀ ਹੈ ਘੱਗਰ ਵਾਲੀ ਸਾਈਡ। ਦੇਖੋ ਜੀ, ਆਹ ਰੋਡ ਦੇ ਉੱਪਰ ਬਣਿਆ ਹੋਸਟਲ, ਦੂਜਾ ਹੋਸਟਲ ਹੈ ਬਈ ਜਿਹੜਾ ਉਹ ਕਿਰਾਏ ਤੇ ਰੂਮ ਰਾਮ ਦਿੰਦੇ ਨੇ ਇਹ। ਆ ਰੋਡ ਜਾ ਰਿਹਾ ਮਿੱਤਰੋ ਪਾਤੜਾਂ, ਪਿੱਛੋਂ ਰੋਡ ਆ ਰਿਹਾ ਇਹ ਮੂਣਕ ਜਾਖਲ ਤੋਂ, ਮੂਣਕ ਜਾਖਲ ਬੁਢਲਾਡਾ ਟੋਹਾਣਾ। ਪਿਛਲੀ ਸਾਈਡ ਰਹਿ ਗਿਆ ਦੋਸਤੋ। ਹੁਣ ਆਪਾਂ ਕਰ ਗਏ ਬਾਈ ਸੇਲ ਵਾਲਾ ਪਿੰਡ ਚ ਐਂਟਰ, ਸੇਲ ਵਾਲਾ ਬੱਸ ਸਟੈਂਡ, ਪਿੰਡ ਸੇਲ ਵਾਲਾ। ਪੈਟਰੋਲ ਪੰਪ ਆ ਗਿਆ ਜੀ ਸੇਲ ਵਾਲੇ ਪਿੰਡ ਦਾ। ਆ ਗਿਆ ਦੋਸਤੋ ਨਾਨਕਸਰ ਅਕੈਡਮੀ, ਪਿੰਡ ਸੇਲ ਵਾਲਾ। ਪੂਰਾ ਜ਼ੋਰ ਹੈ ਹੁਣ ਮਿੱਤਰੋ ਮੰਡੀ 'ਚ ਦਾਣਿਆਂ ਦਾ। ਆ ਗਿਆ ਜੀ ਗੁਰੂ ਘਰ, ਗੁਰਦੁਆਰਾ ਨਾਨਕਸਰ ਠਾਠ, ਸੇਲ ਵਾਲਾ ਪਾਤੜਾਂ। ਜਿਹੜੀ ਉਹ ਪਿੱਛੇ ਨਾਨਕਸਰ ਅਕੈਡਮੀ ਸੀ ਨਾ ਮਿੱਤਰੋ, ਇਹਨਾਂ ਦੀ ਉਹ ਹੈ ਉਹ ਗੁਰੂ ਘਰ ਨਾਨਕਸਰ ਠਾਠ ਵਾਲਿਆਂ ਦੀ। ਬੱਚੇ ਪੜ੍ਹਦੇ ਨੇ ਬਹੁਤ ਵਧੀਆ ਬਾਈ। ਬਹੁਤ ਆਵਾਜਾਈ ਹੈ ਦੋਸਤੋ ਇਸ ਰੋਡ ਦੇ ਉੱਪਰ। ਦੇਖੋ ਕਈ ਮਤਲਬ ਕਈ ਸ਼ਹਿਰਾਂ ਨੂੰ ਟੱਚ ਹੁੰਦਾ ਇਹ ਰੋਡ ਜਾ ਕੇ, ਜਿਵੇਂ ਮੂਣਕ, ਜਾਖਲ, ਟੋਹਾਣਾ, ਹਿਸਾਰ, ਬੁਢਲਾਡਾ, ਲਹਿਰਾ ਤੇ ਸਰਸਾ ਹਰਿਆਣੇ ਨੂੰ, ਹਰਿਆਣੇ ਨੂੰ ਅੱਗੇ ਵਗ ਗਿਆ ਬਾਈ। ਐਤਕੀ ਦੋਸਤੋ ਕਿਸਾਨਾਂ ਕੇ ਫੰਗ ਜੇ ਟੁੱਟੇ ਹੋਏ ਆ ਬਾਈ, ਜੀਰੀਆਂ ਤਾਂ ਨਿਕਲ ਨਹੀਂ ਰਹੀਆਂ ਨਹੀਂ ਅੱਜ ਕੱਲ੍ਹ ਤੋਂ, ਜਿਵੇਂ ਦੀਵਾਲੀ ਦੀ ਪੜਾਕੀ ਪਾਉਂਦੇ ਆਇਆ ਕਰਦੇ ਮੰਡੀ ਚੋਂ। ਹੁਣ ਤਾਂ ਚੁੱਪ ਕਦੇ ਨੇ ਖੜਾ ਦੇ ਆ, ਪਤਾ ਵੀ ਨਹੀਂ ਲੱਗਦਾ ਵੀ ਕੱਲ੍ਹ ਕਿਸਕੇ ਲੱਗੀ ਤੀ ਕਪੈਨ। ਜਿਸ ਕੀ ਜੀਰੀ ਬੜੇ ਦੀ ਦੂਜੇ ਦਿਨ ਉਹ ਮੋੜ 'ਤੇ ਖੜਿਆ ਰੌਲਾ ਪਾਉਂਦਾ ਹੋਵੇ ਤਾਂ। ਮੇਰੀ ਤਾਂ ਸਵਾ ਕਿੱਲੇ ਨੇ ਟੀਸੀ ਕੱਢਦੇ ਬਾਈ, ਪਚਾਨਵੇਂ ਮਣ ਤੋਂ ਤੁਲ ਗਈ ਮੰਡੀ ਮੈਂ।
ਹਾਲੇ ਖੜੀ ਹੈ ਖੇਤ ਮੈਂ, ਗਿੱਲਾ ਆ ਗਿਆ ਤਾਂ। ਐਤਕੀ ਨਹੀਂ ਬੋਲ ਰਿਹਾ ਕੋਈ। ਜੇ ਕਿਸੇ ਨੂੰ ਪੁੱਛ ਲੈ ਨਾ ਵੀ ਜੀਰੀ ਕਿਵੇਂ ਵਢਾਈ ਹੈ, ਕੱਲ ਕਿਸ ਤਰ੍ਹਾਂ ਨਿਕਲੀ ਹੈ, ਬਾਈ ਠੀਕ ਹੈ, ਰਾਸਤੇ ਮੇ ਰਾਸਤੇ ਮੇ ਰਲ ਗਈ। ਰੋਡ ਤੋਂ ਥੋੜਾ ਜਿਹਾ ਪਿੱਛੇ ਹਟ ਗਿਆ, ਪਰ ਉਹ ਸਾਹਮਣੇ ਮੌਲਵੀ ਵਾਲਾ ਪਿੰਡ ਹੈ ਬਾਈ। ਮੇਰਾ ਪਿੰਡ ਹਰਿਆਊ ਕਲਾਂ, ਖਾਨੇਵਾਲ, ਸੇਲ ਵਾਲਾ, ਮੌਲਵੀ ਵਾਲਾ, ਤਿੰਨ ਤਿੰਨ। ਦੇਖੋ ਦੋਸਤੋ, ਦਰਗਾਹ ਪੀਰ ਲਾਲਾਂ ਵਾਲਾ ਹਮਚੜੀ। ਨਹਿਰਾ ਦਾ ਪੈਟਰੋਲ ਪੰਪ ਆ ਗਿਆ ਬਾਈ, ਪਿੰਡ ਹਮਚੜੀ। ਨਾਲ ਆ ਗਿਆ ਸ੍ਰੀ ਸ਼ਿਆਮ ਫੈਮਿਲੀ ਢਾਬਾ, ਦਿਆਲ ਸੀਡ ਫਾਰਮ। ਦੇਖੋ ਦੋਸਤੋ, ਪਰਜਾਪਤ ਬੈਠੇ ਰੋਡ 'ਤੇ ਆਪਦਾ ਸਮਾਨ ਲਾਈ ਬਾਈ, ਦੀਵੇ ਬੱਤੀਆਂ, ਦੀਵਾਲੀ ਹੈ। ਲੈ ਵੀ ਦੋਸਤੋ, ਹਮਚੜੀ ਪਿੰਡ ਆ ਗਿਆ, ਹਮਚੜੀ। ਉਰੇ ਤੇ ਪਾਤੜਾਂ ਰਹਿ ਗਿਆ ਸਿਰਫ ਢਾਈ ਕਿਲੋਮੀਟਰ। ਹਮਚੜੀ ਪਿੰਡ ਦਾ ਬੱਸ ਸਟੈਂਡ ਹੈ ਬਾਈ। ਦੇਖੋ ਕਿੰਨੇ ਸ਼ਾਨਦਾਰ ਪਿੰਡ ਹੈ ਬਾਈ ਸਾਡੇ ਏਰੀਏ ਦੇ। ਹਮਚੜੀ ਵੀ ਬਾਜ਼ਾਰ ਬਣਿਆ ਖੜਿਆ ਦੋਸਤੋ, ਦੇਖੋ। ਡੇਰਾ ਬਾਬਾ ਸਿੱਧ। ਲੈ ਵੀ ਦੋਸਤੋ, ਆ ਗਈ ਸੱਚ ਕੰਟੀਨ ਡੇਰਾ ਸੱਚਾ ਸੌਦਾ। ਲੈ ਮਿੱਤਰੋ, ਸਾਹਮਣੇ ਆ ਗਏ ਬਾਈਪਾਸ। ਬਾਈਪਾਸ ਜੇ ਆਪਾਂ ਕੈਥਲ ਵਾਲੀ ਸਾਈਡ, ਨਰਵਾਣੇ ਵਾਲੀ ਸਾਈਡ ਤੇ ਪਟਿਆਲੇ ਨੂੰ ਬਾਹਰੋਂ ਬਾਹਰ ਨਿਕਲ ਜਾ ਸਕਦੇ ਆਪਾਂ। ਪਾਤੜਾਂ ਸ਼ਹਿਰ 'ਚ ਵੜਨ ਦੀ ਲੋੜ ਨਹੀਂ ਆਈ ਜੇ ਬਾਈਪਾਸ ਜਾਣਾ ਹੋਵੇ। ਪੈਟਰੋਲ ਪੰਪ ਆ ਗਿਆ ਬਾਈ ਪਾਤੜਾਂ ਜਾਖਲ ਰੋਡ ਤੇ। ਇਹ ਖਲ ਦੀ ਫੈਕਟਰੀ ਆ ਗਈ ਵੇ, ਸਿੰਗਲਾ ਆਇਰਨ ਮਿਲ, ਕੋਲ ਬੈਠ ਕੇ ਦਾਣਾ ਤਿਆਰ ਕਰਾਓ। ਇੱਕ ਪੈਟਰੋਲ ਪੰਪ ਆ ਗਿਆ ਬਾਈ, ਭਾਰਤ ਪੈਟਰੋਲੀਅਮ, ਜਾਖਲ ਰੋਡ ਤੇ। ਗਊਸ਼ਾਲਾ ਆ ਗਈ ਮਿੱਤਰੋ, ਸ੍ਰੀ ਗੋਪਾਲ ਗਊਸ਼ਾਲਾ ਪਾਤੜਾਂ। ਆ ਇੱਧਰ ਨੂੰ ਲੰਘ ਗਈ ਵੇ ਦਿਓਗੜ ਪਿੰਡ ਨੂੰ। ਮੇਰੇ ਪਿੰਡ ਨੂੰ ਆਹ ਰਸਤਾ ਵੀ ਜਾ ਰਿਹਾ ਹੈ, ਦਿਓਗੜ ਤੋਂ ਹਰਿਆਊ ਖੁਰਦ, ਹਰਿਆਊ ਖੁਰਦ ਤੋਂ ਮੇਰਾ ਪਿੰਡ ਹਰਿਆਊ ਕਲਾਂ।
ਆਹ ਨਵੀਂ ਮਾਰਕੀਟ ਹੋਰ ਬਣ ਗਈ ਇੱਕ, ਦੇਖੋ ਉਹ ਪਈ ਹੈ ਕਈ ਕਿੱਲਿਆਂ ਵਿੱਚ ਗਈ, ਮਨ ਕਰੇ ਪੰਜ ਸੱਤ ਅੱਠ ਕਿੱਲਿਆਂ ਵਿੱਚ ਗਈ। ਟਾਈਲਾਂ ਹੀ ਟਾਈਲਾਂ, ਦੁਗਾਲ ਵਾਲਿਆਂ ਦਾ ਗਰਗ ਮਾਰਬਲ ਹੈ। ਜਾਖਲ ਰੋਡ ਪਾਤੜਾਂ ਮੰਡੀ। ਦੇਖੋ ਇਲੈਕਟ੍ਰੋਨਿਕ ਸਕੂਟਰੀਆਂ ਦਾ ਵੀ ਬਾਜ਼ਾਰ ਬਾਈ, ਬਾਜ਼ਾਰ ਭਰੇ ਪਏ ਐ। ਲਾਲਿਆਂ ਨੂੰ ਆਪਦਾ ਸਮਾਨ ਵੇਚਣਾ ਹੀ ਹੈ ਬਾਈ। ਚਲੋ ਹੁਣ ਤਿਉਹਾਰ ਆ ਰਿਹਾ ਹੈ, ਪਰ ਕਿਸਾਨਾਂ ਦੀਆਂ ਜੀਰੀਆਂ ਨਿਕਲ ਰਹੀਆਂ ਘੱਟ। ਦੇਖੋ ਲਾਲਿਆਂ ਨੂੰ ਵੀ ਅਫਸੋਸ ਹੈ ਇਸ ਚੀਜ਼ ਦਾ, ਜਦੋਂ ਜੱਟ ਕੀ ਫਸਲ ਵੱਧ ਨਿਕਲੇਗਾ ਨਾ, ਲਾਲੇ ਨੂੰ ਵੀ ਖੁਸ਼ੀ ਹੋਵੇ ਬਾਈ, ਕਿਉਂਕਿ ਸਾਰਾ ਜੱਟ ਕੇ ਪੈਰਾਂ ਤੇ ਚੱਲਣਾ ਕੰਮ। ਇਹਨਾਂ ਕਾ ਵੀ ਵਿਚਾਰਿਆਂ ਦਾ ਸਮਾਨ ਵਿਕੈ। ਜਦੋਂ ਫਸਲ ਹੀ ਨਹੀਂ ਜੱਟ ਕਾ ਹੋਈ ਹੈਗੀ, ਸਮਾਨ ਕਿੱਥੇ ਦਾ ਵਿਕੇਗਾ? ਸਜਾ ਸਜਾਈਆਂ ਰਹਿ ਜਾਏ ਮਹਿਫਲਾਂ ਮਿੱਤਰੋ, ਜੇ ਕਿਸਾਨਾਂ ਦੀ ਫਸਲ ਹੋਵੇਗੀ ਤਾਂ ਖਰੀਦेंगे, ਨਹੀਂ ਤਾਂ ਸਮਾਨ ਦਰੀ ਦਰਾਇਆ ਰਹਿ ਜਾਏ। ਕਹਿ ਰੰਗੀਆਂ ਰੰਗਾਈਆਂ ਰਹਿ ਗਈਆਂ ਤੇਰੀ ਪੱਗ ਨਾਲ ਦੀਆਂ ਚੁੰਨੀਆਂ ਵੇ। ਆਸ ਤੋਂ ਦੇਖੋ ਸਭ ਨੂੰ ਹੋਵੇ, ਸਕੂਟਰੀਆਂ ਦਾ ਬਾਜ਼ਾਰ ਖੜਿਆ ਬਾਈ ਪਾਤੜਾਂ ਮੰਡੀ, ਪਰ ਗਾਹਕ ਹੀ ਨਹੀਂ ਪੈ ਰਿਹਾ। ਗਾਹਕ ਕਿਵੇਂ ਪਵੇਗਾ? ਕਿਸਾਨ ਕੀ ਫਸਲ ਹੀ ਨਹੀਂ ਐਤਕੀ ਸਾਥ ਦੇ ਰਹੀ। ਜੀਰੀ ਤਾਂ ਨਿਕਲ ਰਹੀ ਹੈ ਪੰਜਾਹ ਪਚਵੰਜਾ ਮਣ, ਕਿਹੜੇ ਸ਼ਾਪਿੰਗ ਕਰੇਗਾ ਅਗਲਾ? ਟਾਈਮ ਕੱਟਣੀ ਔਖਾ ਹੋ ਰਿਹਾ, ਚਾਹ ਗੁੜ ਕੇ ਉੱਤਰ ਜਾ ਓਏ ਬਹੁਤ ਹੈ। ਜਿਹੜੀ ਦਾਰ ਸਰਦਾਰ ਚੱਲ ਰਹੀ ਹੈ ਬਾਈ ਚਾਹ ਗੁੜ ਵਾਲੇ ਨਾਲ।
ਤੋਂ ਇਲਾਵਾ ਜ਼ੀਰੋ ਡਾਊਨ ਪੇਮੈਂਟ ਤੇ ਦੋ ਸਾਲ ਦਾ ਲੋਨ ਘੱਟ ਵਿਆਜ ਤੇ ਬਜਾਜ ਫਾਈਨਾਂਸ ਤੇ ਕਰਵਾਓ।
ਸ਼ਰਮਾ ਸਵੀਟਸ ਸਾਡਾ ਬਾਈ ਪੂਰਾ ਮਸ਼ਹੂਰ ਹੈ ਇਹ ਹੋਟਲ, ਪੰਡਤਾਂ ਦਾ ਹੋਟਲ ਹੈ ਜਾਖਲ ਰੋਡ ਪਾਤੜਾਂ ਪੈ।
ਇਹ ਬੈਸਟ ਆਫਰ ਸਿਰਫ ਦੀਵਾਲੀ ਤੱਕ ਉਪਲਬਧ ਹੈ, ਤਾਂ ਅੱਜ ਹੀ ਸੰਪਰਕ
ਇੱਕ ਨੰਬਰ ਚੀਜ਼ ਮਿਲੇਗੀ ਇਹਨਾਂ ਦਾ, ਕੋਈ ਰਲਾਵਟ ਨਹੀਂ। ਦੇਖੋ ਮਿੱਤਰੋ, ਪਾਤੜਾਂ ਕੇ ਬਾਜ਼ਾਰ ਸਜੇ ਪਏ ਆ ਦੋਸਤੋ, ਪਰ ਗਾਹਕ ਗਾਹਕ ਹੈ ਨਹੀਂ। ਲਾਓ ਹਿਸਾਬ ਥਾਵੇਂ, ਕੱਲਾ ਸਮਾਨ ਪਿਆ ਜਾਂ ਲਾਲੇ ਬੈਠੇ ਐ, ਗਾਹਕ ਕੋਈ ਨਹੀਂ ਦਿਖਦਾ ਸਾਨੂੰ। ਜੇ ਕਿੱਥੇ ਮਰਜ਼ੀ ਨਿਗਾਹ ਮਾਰ ਲਿਓ, ਜੇ ਇੱਕ ਵੀ ਗਾਹਕ ਮਿਲ ਜੇ ਤਾਂ ਕਹਿ ਦਿਓ। ਦੇਖੋ ਸਭ ਖਾਲੀ ਭੰਡਾਰ। ਕਾਰਨ ਕਾਰਨ ਬਾਈ ਫਸਲ ਨਹੀਂ ਨਿਕਲੀ ਕਿਸਾਨਾਂ ਕੀ। ਸਭ ਤੋਂ ਵੱਡਾ ਕਾਰਨ ਆਏ ਹੈ ਕਿਸਾਨੀ ਨਾਲ ਇਹ ਸਾਰਾ ਸਿਸਟਮ ਹੈ ਦੋਸਤੋ। ਫਸਲ ਨਹੀਂ ਨਿਕਲੀ ਜੱਟ ਕੀ।
ਲੈ ਵੀ ਦੋਸਤੋ, ਹੁਣ ਆਪਾਂ ਨੇ ਸਟੱਟ ਵਾਪਸ ਕਰ ਦਈਏ। ਬਾਜ਼ਾਰ ਲੱਗੇ ਪਏ ਆ ਦੋਸਤੋ, ਬਾਜ਼ਾਰਾਂ ਮੇਂ ਕੋਈ ਕਮੀ ਨਹੀਂ। ਇਹ ਪਾਤੜਾਂ ਮੰਡੀ ਸ਼ਹਿਰ ਹੈ ਬਾਈ, ਪਾਤੜਾਂ ਮੰਡੀ ਜਾਖਲ ਰੋਡ। ਸਾਡਾ ਲਗਾਓ ਜਾਖਲ ਰੋਡ ਨਾਲੇ ਆ ਸਾਡੇ ਇੱਧਰਲੇ ਪਿੰਡਾਂ ਦਾ ਬਾਈ। ਹੈ ਕੋਈ ਗਾਹਕ? ਕੋਈ ਗਾਹਕ ਨਹੀਂ, ਕੋਈ ਗਾਹਕ ਨਹੀਂ ਦੋਸਤੋ। ਬਾਜ਼ਾਰ ਜ਼ਰੂਰ ਲੱਗ ਰਿਹਾ ਹੈ, ਪਰ ਗਾਹਕ ਕੋਈ ਨਹੀਂ, ਖਾਲੀ ਬਿਲਕੁਲ। ਜਦੋਂ ਜੱਟ ਕੀ ਫਸਲ ਨਿਕਲੇ ਨਾ ਬਾਈ, ਮੰਡੀ ਚੋਂ ਦਾਣੇ ਸਿੱਟ ਕੇ ਜੱਟ ਤਾਂ ਬਾਜ਼ਾਰ ਵਿੱਚ ਕੀ ਆਵੇਗਾ ਖਰੀਦ ਕਰਨ ਤੁਹਾਨੂੰ। ਕੋਈ ਟਰਾਲੀ ਚਮਕੀ ਹੈ ਉਰੇ ਖੜੀ, ਮਤਲਬ ਨਹੀਂ ਹੋ ਸਕਦਾ। ਕਿਸਾਨ ਵਿਚਾਰਾ ਕੇਲਿਆਂ ਦੀ ਦਰਜਨ ਤੇ ਵੀ ਵਾਂਝਾ ਹੈ ਬਾਈ। ਦੇਖੋ ਬਾਜ਼ਾਰ ਖਾਲੀ, ਗਾਹਕ ਕੋਈ ਨਹੀਂ। ਦੇਖੋ ਬਾਜ਼ਾਰ ਜ਼ਰੂਰ ਲੱਗ ਰਿਹਾ ਹੈ, ਪਰ ਗਾਹਕ ਕੋਈ ਨਹੀਂ। ਦੀਵਾਲੀ ਕਰਕੇ ਦੇਖੋ ਆਸ ਉਹ ਹੈ, ਕਸ- ਆਪਣਾ ਲਾਲਿਆਂ ਨੂੰ ਵੀ ਆਸ ਉਹ ਹੈ ਬਾਈ, ਇਹਨਾਂ ਨੇ ਕਰੋੜਾਂ ਰੁਪਈਆ ਲਾਇਆ ਉਹ ਹੈ ਹੂੰ ਵੀ ਵਿਕੇਗਾ ਸਮਾਨ, ਪਰ ਨਾ ਸਮਾਨ ਕਾਸ ਕਾ ਵਿਕੇਗਾ, ਜੱਟ ਤੋਂ ਫੇਲ ਐਤਕੀ। ਇਹ ਪਈਆਂ ਅਸਤਬਾਜ਼ੀਆਂ ਨਿਉਏ ਦਰੀਆਂ ਦਰਾਈਆਂ ਰਹਿ ਗਈਆਂ ਦੋਸਤੋ। ਲੈ ਵੀ ਦੋਸਤੋ, ਜਾਖਲ ਰੋਡ 'ਤੇ ਆਪਾਂ ਆ ਗਏ। ਆ ਗਿਆ ਸਾਹਮਣੇ ਭਗਤ ਸਿੰਘ ਚੌਂਕ। ਦੇਖੋ ਪਾਤੜਾਂ ਮੰਡੀ।